ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸੋ ਜੀ ਆਪਣਾ।
ਜੀਤ ਵਪਾਰੀ ਵੀਰੇ, ਪਿੰਡ ਉੱਗੋਕੇ, ਜ਼ਿਲ੍ਹਾ ਬਰਨਾਲਾ, ਡੀਲ ਤਪਾ।
ਠੀਕ ਹੈ ਜੀ। ਤੇ ਇਹ ਨੰਬਰ ਦੱਸੋ ਜੀ ਆਪਣਾ।
ਬਿਆਸੀ ਅੱਠ ਸੌ ਨੱਬੇ ਜ਼ੀਰੋ ਸੱਤਰ ਬਿਆਲੀ।
ਹਾਂਜੀ। ਠੀਕ ਹੈ। ਹਾਂਜੀ, ਮੱਝ ਦੀ ਦੱਸੋ ਡਿਟੇਲ ਆਪਣੀ ਦੀ ਜਾਣਕਾਰੀ।
ਇਹ ਪੰਜ ਮਹੀਨੇ ਦੀ ਗੱਭਣ ਆ ਵੀਰੇ, ਸੱਤ ਲੀਟਰ ਦੁੱਧ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਕੱਦ ਕੁੱਦ ਤੁਸੀਂ ਦੇਖ ਹੀ ਸਕਦੇ ਹੋਗੇ, ਚਬਾਈ ਸੌ ਨੰਬਰ ਆ ਜਾਓ।
ਠੀਕ ਹੈ ਜੀ। ਠੀਕ ਹੈ। ਸੱਤ ਮਹੀਨੇ ਦੀ- ਕਿੰਨੇ ਮਹੀਨੇ ਦੀ ਗੱਭਣ?
ਪੰਜ ਮਹੀਨੇ ਦੀ।
ਪੰਜ ਮਹੀਨੇ ਦੀ ਗੱਭਣ। ਠੀਕ ਹੈ ਜੀ। ਸੱਤ ਲੀਟਰ ਦੁੱਧ ਆ। ਤੇ ਬਾਈ ਜੀ ਖੁੱਲ੍ਹ ਕੇ ਦਿਖਾਇਓ। ਹਾਂਜੀ ਬਾਈ, ਤੋਰਾ ਤਾਰਾ ਦੇਖ ਸਕਦੇ ਹੋ। ਮੋੜ ਲੈ ਆਪਾਂ ਮੋੜ ਲੈ। ਕੱਦ ਕੁੱਦ ਕਰਮਾਂ ਵਾਲੀ ਦਾ ਸੋਹਣਾ ਸੁਨੱਖੀ ਆ। ਫੇਸ ਕੁਆਲਿਟੀ ਦੇਖ ਸਕਦੇ ਹੋ, ਸਿੰਗ ਸੁੰਗ ਤੁਹਾਡੇ ਸਾਹਮਣੇ ਆ। ਚੈੱਕ ਕਰਾ ਕੇ ਲਿਜਾ ਸਕਦੇ ਜੀ?
ਹਾਂ, ਚੈੱਕ ਕਰਾ।
ਠੀਕ ਹੈ, ਬੰਨ ਦੋ ਭਰਾ, ਬੰਨ ਦੋ। ਠੀਕ ਹੈ ਜੀ। ਰੇਟ ਭਰਾ ਕੀ ਹੈ ਇਹਦਾ?
ਇਹਦਾ ਬਹੱਤਰ ਹਜ਼ਾਰ ਜੀ।
ਬਹੱਤਰ ਹਜ਼ਾਰ, ਠੀਕ ਹੈ ਜੀ। ਹਾਂਜੀ, ਅਗਲੀ ਦੀ ਜਾਣਕਾਰੀ ਦਿਓ ਜੀ।
ਇਹ ਸਾਢੇ ਚਾਰ ਮਹੀਨੇ ਦੀ ਗੱਭਣ ਆ ਜੀ,
ਠੀਕ ਹੈ ਜੀ।
ਚਾਰ ਲੀਟਰ ਦੁੱਧ ਹੈਗਾ
ਠੀਕ ਹੈ ਜੀ।
ਤੇ ਚੈੱਕ ਕਰਾ ਕੇ ਦੇਵਾਂਗੇ।
ਠੀਕ ਹੈ ਜੀ।
ਚੁਆਈ ਚੂਈ ਜਮਾ ਓਕੇ ਹੈ ਜੀ।
ਠੀਕ ਹੈ ਜੀ। ਖੋਲ੍ਹ ਕੇ ਦਿਖਾ ਦਿਓ ਜੀ।
ਇੱਧਰ ਹੀ ਪੁੱਤ।
ਹਾਂਜੀ ਬਾਈ ਜੀ, ਦੇਖ ਸਕਦੇ ਹੋ ਮੱਝ ਰਾਜੀ ਆ, ਥਣਾ ਥੁਣ ਦੀ ਓਕੇ ਆ ਜਮਾ। ਮੋੜ ਲਿਓ ਜੀ, ਮੋੜ ਲਿਓ।
ਆ
ਮੂਰੀ ਨਾ ਕਾਬੂ ਆਇਆ ਨਾ ਭਾਈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਦੇਖ ਸਕਦੇ ਭਰਾ, ਚਾਰ ਲੀਟਰ ਦੁੱਧ ਆ ਤੇ ਗੱਭਣ ਮੱਝ ਹੈ। ਬਾਈ ਜੀ ਨੇ ਜ਼ਰੂਰ ਕੰਟੈਕਟ ਕਰੋ, ਪਲੀ ਵੀ ਸੁੱਖ ਨਾਲ ਵਧੀਆ। ਦੁਬਾਰਾ ਫੇਰ ਦੱਸ ਜੀ, ਕਿੰਨੇ ਮਹੀਨੇ ਦੀ ਗ- ਗੱਭਣ ਹੈ ਜੀ ਇਹ?
ਸਾਢੇ ਚਾਰ ਮਹੀਨੇ ਦੀ ਗੱਭਣ ਆ ਜੀ।
ਸਾਢੇ ਚਾਰ ਮਹੀਨੇ ਦੀ ਗੱਭਣ ਭਰਾ, ਠੀਕ ਹੈ ਜੀ।
ਜਿਹੜਾ ਡਾਕਟਰ ਤੇ ਭਰੋਸਾ ਅਗਲਾ ਆਪਣਾ ਡਾਕਟਰ ਨਾਲ ਲੈ ਆਵੇ, ਚੈੱਕ ਕਰਾ ਕੇ।
ਹਾਂਜੀ ਹਾਂਜੀ, ਚੈੱਕ ਕਰਾ ਕੇ ਲਿਜਾ ਸਕਦੇ ਜੀ। ਇਹਦਾ ਰੇਟ ਕੀ ਹੈ ਜੀ?
ਇਹਦਾ ਪਝੱਤਰ ਹਜ਼ਾਰ ਹੈ ਜੀ।
ਇਹਦਾ ਪਝੱਤਰ ਹਜ਼ਾਰ, ਠੀਕ ਹੈ ਜੀ। ਹਾਂਜੀ, ਅਗਲਾ ਤੀਜੇ ਨੰਬਰ ਜੀ।
ਇਹ ਪੌਣੇ ਦੋ ਮਹੀਨੇ ਦੀ ਗੱਭਣ ਆ ਜੀ, ਦੁੱਧ ਤਿੰਨ ਕੁ ਲੀਟਰ ਦੁੱਧ ਸੀ।
ਹਾਂਜੀ। ਠੀਕ ਹੈ ਜੀ। ਚੈੱਕ ਚਾਹੁੰਦੀ ਹੈ ਵੀਰੇ ਇਹ?
ਨਾ, ਇਹ ਤਾਂ ਦਸ ਦਿਨਾਂ ਤੱਕ ਚੈੱਕ ਕਰ ਲੂਗੀ।
ਠੀਕ ਹੈ ਜੀ।
ਜੇ ਕੋਈ ਡਾਕਟਰ ਦੱਸਦਾ ਪੌਣੇ ਦੋ ਮਹੀਨੇ ਦੀ ਤਾਂ ਚੈੱਕ ਵੀ ਕਰਾ ਸਕਦਾ।
ਹਾਂਜੀ। ਠੀਕ ਹੈ ਜੀ। ਹਾਂਜੀ ਬਾਈ, ਤੋਰ ਕੇ ਦਿਖਾ ਦਿਓ ਵੀ। ਝੋਟੀ ਸੋਹਣੀ ਆ ਵੀ, ਪਲੀ ਪਲੋਸੀ ਆ। ਤੇ ਕਿੰਨਵੀਂ ਸੂਈ ਸੂਈ ਵੀਰੇ ਇਹ?
ਇਹ ਇੱਕ ਪਹਿਲੇ ਸੂਈ ਸੂਈ ਹੋਈ, ਦੂਜੇ ਸੂਈ ਗਈ।
ਠੀਕ ਹੈ ਜੀ। ਮੋੜ ਲਓ ਜੀ, ਮੋੜ ਲਓ। ਹਾਂਜੀ ਬਾਈ, ਰੇਟ ਵੀ ਦੱਸ ਦਿਓ ਜੀ ਇਹਦਾ।
ਇਹਦਾ ਬਵੰਜਾ ਹਜ਼ਾਰ ਜੀ।
ਬਾਈ ਇਹਦਾ ਬਵੰਜਾ ਹਜ਼ਾਰ ਆ। ਠੀਕ ਹੈ ਜੀ। ਤੇ ਚੈੱਕ ਵਾਲੇ ਬਾਈ ਕਹਿੰਦਾ ਆਉਂਦੀ ਨਹੀਂ, ਦਸ ਕੁ ਦਿਨਾਂ ਤੱਕ ਆ ਜੂ, ਚੈੱਕ ਕਰਵਾ ਕੇ ਲਿਜਾ ਸਕਦੇ ਹੋ। ਠੀਕ ਹੈ। ਰੇਟ ਬਾਈ ਜੀ ਨੇ ਤਿੰਨਾਂ ਦੇ ਦੱਸਤੇ ਆਪਾਂ ਨੂੰ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਪਿੰਡ ਪਿੰਡ ਦੀ ਕੱਲੀ ਕੱਲੀ ਮੱਝ ਦੀ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕਰੀਏ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.